ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੁਰੇਸ਼ ਯਮਲਾ, ਪੋਤਰਾ ਉਸਤਾਦ ਸ਼੍ਰੀ ਲਾਲ ਚੰਦ ਯਮਲਾ ਜੱਟ। ਤੁਸੀਂ ਜਲਦ ਦੇਖਣ ਜਾ ਰਹੇ ਹੋ ਪ੍ਰੋਗਰਾਮ ON SKY TV ਤੇ ਪੈਂਡੇ ਨੰਗੇ ਪੈਰਾਂ ਦੇ, ਕਿਉਂਕਿ ਉਸਤਾਦ ਲਾਲ ਚੰਦ ਯਮਲਾ ਜੱਟ ਜੀ, ਜਿਨ੍ਹਾਂ ਨੇ ਬਹੁਤ ਮਿਹਨਤ ਕਰਕੇ ਆਪਣੇ ਨਾਮ ਨੂੰ ਬਰਕਰਾਰ ਰੱਖਿਆ, ਨਾਮ ਨੂੰ ਪ੍ਰਸਿੱਧੀ ਤੱਕ ਲੈ ਕੇ ਗਏ। ਤੁਸੀਂ ਜਲਦ ਦੇਖੋਗੇ ON SKY TV ਤੇ ਪੈਂਡੇ ਨੰਗੇ ਪੈਰਾਂ ਦੇ।
ਪੈਂਡੇ ਨੰਗੇ ਪੈਰਾਂ ਦੀ, ਪੈਂਡੇ ਨੰਗੇ ਪੈਰਾਂ ਦੀ, ਇਹ ਪੈਂਡੇ ਮੇਰੀ ਸੰਘਰਸ਼ ਕਹਾਣੀ, ਤੁਰਦੇ ਬਿਖੜੇ ਰਾਹਾਂ ਤੇ, ਪੈਂਡੇ ਨੰਗੇ ਪੈਰਾਂ ਦੀ।